ਇਕੀ ਨਵੰਬਰ ਨੂੰ ਬਟਾਲਾ ਦੇ ਪੀੜਪੜ ਵਾਲੇ ਇਲਾਕੇ ਜਲੰਧਰ ਰੂਟ ਤੇ ਕਾਂਗਰਸੀ ਲੀਡਰ ਗੋਤਮ ਗੁੱਡੂ ਸੇੜ ਦੀ ਮੋਬਾਈਲ ਵਾਲੀ ਦੁਕਾਨ ਤੇ ਗੋਲੀ ਚੱਲਦੀ ਹੈ ਉਸ ਤੋਂ ਬਾਅਦ ਇਸ ਮਾਮਲੇ ਦੇ ਵਿੱਚ ਹੁਣ ਐਸਐਸਪੀ ਬਟਾਲਾ ਡਾਕਟਰ ਮਹਿਤਾਬ ਸਿੰਘ ਨੇ ਵੱਡਾ ਖੁਲਾਸਾ ਕੀਤਾ ਹੈ ਉਹਨਾਂ ਦਾ ਕਹਿਣਾ ਹੈ ਕਿ ਕਬਲਜੀਤ ਸਿੰਘ ਉਰਫ ਲੱਭਜੀਤ ਸਿੰਘ ਨੂੰ ਜਦੋਂ ਬਟਾਲਾ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ ਤਾਂ ਇਸ ਨੇ ਤਾਬੜਤੋੜ ਗੋਲੀਆਂ ਚਲਾਉਣੀਆਂ ਸ਼ੁਰੂ ਕਰ ਦਿੱਤੀਆਂ ਪੁਲਿਸ ਨੂੰ ਇਨਪੁੱਟ ਮਿਲੀ ਸੀ ਕਿ ਇਹ ਜਿਨ੍ਹਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਇਲਾਕੇ ਦੇ ਵਿੱਚ ਹੀ ਕੁਮਰੇ ਨੇ ਪੁਲਿਸ ਵੱਲੋਂ ਪਿੱਛਾ ਕੀਤਾ ਜਾਂਦਾ ਤੇ ਜਦੋਂ ਰੋਕਣ ਦੀ ਕੋਸ਼ਿਸ਼ ਕੀਤੀ ਗਈ ਹੈ ਤਾਂ ਨਾ ਪੁਲਿਸ ਨੇ ਹੀ ਤਾਬੜਤੋੜ ਫਾਇਰਿੰਗ ਕਰ ਦਿੱਤੀ ਹੈ ਦੱਸਦੇ ਕਿ ਇਸ ਦੇ ਦਰਮਿਆਨ ਪੁਲਿਸ ਵੱਲੋਂ ਗੋਲੀ ਜਿਹੜੀ ਚਲਾਈ ਗਈ ਹੈ ਤੇ ਕਬਲਜੀਤ ਦੇ ਗੋਲੀ ਲੱਗਦੀ ਹੈ ਤੇ ਇਸ ਦਾ ਇੱਕ ਸਾਥੀ ਵੀ ਗ੍ਰਿਫਤਾਰ ਹੋ ਜਾਂਦਾ ਹੈ ਇਹਨਾਂ ਨੇ ਮੋਬਾਈਲ ਵਾਲੀ ਦੁਕਾਨ ਤੇ ਫਿਰੋਤੀ ਨੂੰ ਲੈ ਕੇ ਗੋਲੀ ਚਲਾਈ ਸੀ ਗੈਂਗਸਟਰ ਨਿਸ਼ਾਨ ਜੋੜੀਆਂ ਦੇ ਸੰਪਰਕ ਦੇ ਵਿੱਚ ਜਿਨੇ ਵੀ ਸਮਾਜ ਵਿਰੋਧੀ ਅਨਸਰ ਨੇ ਉਹਨਾਂ ਨੂੰ ਐਸਐਸਪੀ ਦੇ ਵੱਲੋਂ ਚੇਤਾਵਨੀ ਦਿੱਤੀ ਗਈ ਹੈ ਕਿ ਜਈਆਂ ਹਰਕਤਾਂ ਤੋਂ ਬਾਜ਼ ਆ ਜਾਓ ਹਿੰਦੀ ਸਰ ਕਰੀਜੀ ਸ਼ੁਰੂ ਹਿੰਦੀ ਸਰ ਮਾਰੇ ਡੀਜੀਪੀ ਪੰਜਾਬ ਅਤੇ ਡਾਈਜੀ ਬਾਰਡਰ ਰੇਂਜ ਜਿਹਦੇ ਦਿਸ਼ਾ ਨਿਰਦੇਸ਼ ਹੈ ਜਿਹੜੀ ਬਟਾਲਾ ਪੁਲਿਸ ਦੀ ਗੈਂਗਸਟਰਸ ਤੇ ਐਮਪੀ ਨੈਸ਼ਨਲ 엘ਿਮੈਂਟਸ ਦੇ ਖਿਲਾਫ ਜ਼ੀਰੋ ਟੋਲਰੈਂਸ ਪਾਲਿਸੀ ਹੈ ਉਹਦੇ ਵਿੱਚ ਸਾਡੀ ਟੀਮ ਐਸਪੀ ਇਨਵੈਸਟੀਗੇਸ਼ਨ ਗੁਰਪ੍ਰਤਾਪ डीएसपी सिटी संजीव इंचार्ज सीआईए सुखराज तो सिविल लैंड हरजिंदर में एक वही कामयाबी मिली है इक्की नवंबर में बटाला सिटी के मोबाइल शॉप के उत्तर दो बंद ने अणपछाते बंदरिंग की टीम ने ह्यूमन इंटैलीजेंस टेक्नीकल इनपुट्स की नदर नईडेंटीफ किया तो एक कवलजीत एली एस लवजीत जो कि वीरवाल का रहने वाला है उद्देश सैन हरजिंदर ने इनफॉरमे मिली कि इस एरिए तो जा रहा है जो एस एच ओ सिविल लाइन उधरों तो आ रहे थे तो इन्हों का आमना सामना होया जरा दोषी सगा कवल इन्हें बाइक भाव की कोशिश की बइक गिर गई तो इन्हें पुलिस के उबड़तोड़ फायरिंग कर दी जब एस एच ओ हरजिंदर ने अपना बचाव करने के लिए हवाई फायर किया तो सैल्फ डिफेंस जो फायर किया तोरबॉडी इंजरी हुई हैगीना चाहवा कि एक्सप्रैशन रिलेट फायरिंग की जो दोषी है तो अरैस कर लिया है